ਚੀਮੇ ਬਾਈ, ਜਿਵੇਂ ਤੁਸੀਂ ਬੈਂਕ ਤੇ ਲਿਖਿਆ ਉਹ ਲੁੱਟੀ ਗਈ ਹਨਾ, ਉਸ ਤੋਂ ਬਾਅਦ ਪੁਲਿਸ ਤੇ ਲਿਖਿਆ ਉਹ ਵੀ ਵਿਚਾਰੀ ਫਸ ਗਈ, ਜਿਹਦੇ ਜਿਹਦੇ ਤੇ ਲਿਖਿਆ ਉਹ ਸਾਰੇ ਫਸਾਤੇ। ਆਹ ਜਿਹੜਾ ਸੱਤਵਾਂ ਦਰਿਆ ਟੈਂਪੂਆਂ ਦਾ ਲੌਂਡਿਆਂ ਤੇ, ਇਹਨਾਂ ਦਾ ਨਹੀਂ ਕੁਝ ਲਿਖਿਆ ਯਾਰ?
ਬਿਲਕੁਲ ਹਾਂ, ਇਹਦੇ ਤੇ ਵੀ ਚਾਰ ਕੁ ਲਾਈਨਾਂ ਲਿਖੀਆਂ ਹੋਈਆਂ ਵਾ।
ਸੁਣਾਓ ਯਾਰ ਦਰਸ਼ਕਾਂ ਨੂੰ, ਲਿਖਿਆ ਤਾਂ।
ਜ਼ਰੂਰ, ਮੈਨੂੰ ਮਾੜਾ ਜਿਹਾ।
ਹਾਂ, ਸੁਣਾਓ ਜੀ।
ਠੀਕ ਹੈ ਜੀ। ਇੰਸਟਾ ਤੇ ਲੌਂਡੇ ਜੋ ਨਚਾਰ ਬਣਦੇ, ਚੈਨਲਾਂ ਤੇ ਬੈਠ ਕੇ ਸਟਾਰ ਬਣਦੇ, ਮੀਡੀਆ ਵੀ ਮੈਕ ਮੂੰਹ ਚ ਤੁੰਨੀ ਜਾਂਦਾ ਏ, ਲੌਂਡਿਆਂ ਨੂੰ ਚੱਕ ਮੂਹਰੇ ਕਰੀ ਜਾਂਦਾ ਏ। ਚੀਮਾ ਜਦੋਂ ਲਿਖੇ ਲਿਖੇ ਬੰਬ ਬੱਲਿਆ, ਟੈਂਪੂ ਓ ਟੈਂਪੂ ਓ ਟੈਂਪੂ, ਲੌਂਡਾ ਜਿੱਥੇ ਮਿਲੇ ਦਿਓ ਟੰਗ ਬੱਲਿਆ, ਲੌਂਡਾ ਜਿੱਥੇ ਮਿਲੇ ਦਿਓ ਚੰਬ ਬੱਲਿਆ।
ਅੱਛਾ, ਕੋਈ ਸੋਨਮ ਬਾਜਵਾ ਨੂੰ ਵੀ ਕਿਹਾ ਸੀ ਤੁਸੀਂ ਕੁਛ, ਉਹਨੂੰ ਤਾਂ ਬਖਸ਼ੋ ਵਿਚਾਰੀ।
ਐਵੇਂ ਨੀ ਜਵਾਕ ਪਿੱਛੇ ਸੋਨਮ ਨੇ ਲਾਏ।
ਕੁੜੀ ਨੂੰ।
ਬਸ ਦਾ ਬੈਠੇ ਆ ਬਟਾਲੇ, ਹਾਲੀਵੁੱਡੋਂ ਫੋਨ ਆਏ, ਇੱਥੇ ਐਵੇਂ ਨਹੀਂ, ਨਹੀਂ ਇੱਥੇ ਐਵੇਂ ਨਹੀਂ ਬੱਚੇ ਸੋਨਮ ਦਾ ਕੱਟ ਲਾ।
ਚੀਮਾ ਵੇਖੋ, ਵੇਚਦੀ ਐ ਵੀ ਹੋ ਜਾਂਦਾ ਕਈ ਵਾਰੀ। ਚੀਮੇ, ਗਾਲ ਵੀ ਕੱਢ ਦਿੰਦਾ ਯਾਰ ਤੂੰ ਯਾਰ, ਹੈ ਚੀਮੇ ਬਾਈ? ਮੀਡੀਆ ਬਖਸ਼ਿਆ ਕਿ ਠੋਕਤਾ?
ਕੋਈ ਨਹੀਂ, ਆ ਰਹੇ, ਬਸ ਨੇੜੇ ਹੀ ਹੈ ਕੰਮ। ਐਡ ਲਾਉਣੇ ਥੱਲੇ 5-5 ਹਜ਼ਾਰ ਦੀ, 50-50 ਹਜ਼ਾਰ ਦੀ ਐਡ ਜੀ, ਇਹਨੂੰ ਮਰਦਾਨਾ ਕਮਜ਼ੋਰੀ ਹੈ ਜੀ। ਹਾਂ। ਆਹ ਇਹਦੇ ਵੈਦ ਤੋਂ ਦਵਾਈ ਲਓ, ਆਹ ਬਾਬੇ ਤੋਂ ਕਾਲਾ ਇਲਮ ਕਰਾਓ। ਹਾਂ। ਐਡਾਂ ਤਾਂ ਤੁਸੀਂ ਲਾਉਣੇ ਆ ਤੇ ਫਿਰ ਵਿੱਚ ਤੁਹਾਨੂੰ ਵੀ ਠੋਕਣਾ ਪੈਣਾ।
ਤੇ ਸਾਡੇ ਸਟੂਡੀਓ ਦੇ ਵਿੱਚ ਮਲੂਕਾ ਟੀਵੀ ਤੇ ਸਭ ਤੋਂ ਪਹਿਲੀ ਇੰਟਰਵਿਊ ਸੁਣੋਗੇ ਅੱਜ ਉਸ ਕਲਾਕਾਰ ਦੀ ਜਿਹਨੇ ਪੁਲਿਸ ਵੀ ਭੰਬਲ ਭੂਸੇ 'ਚ ਪਾਈ ਹੈ। ਸਾਡੇ ਨਾਲ ਜੁੜੇ ਨੇ ਬਾਈ ਚੀਮਾ ਬਾਈ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਬਾਈ ਤੁਹਾਡਾ ਸਟੂਡੀਓ 'ਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਬਸ ਪਹਿਲੀ ਬੇਨਤੀ ਕਰਦੇ ਆਂ ਕਿ ਸਾਨੂੰ ਬਖਸ਼ਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਵੀ ਮੌਕਾ ਦੇਵਾਂਗੇ ਜਲਦੀ।
ਸਾਨੂੰ ਵੀ ਮੌਕਾ ਦੇਵਾਂਗੇ। ਜੋ ਜੋ ਬਾਈ ਨੇ ਗਾਇਆ, ਮਾਂ ਦੇ ਪੁੱਤ ਨੇ ਸੱਚ ਹੋ ਕੇ ਰੱਖ ਦਿੱਤਾ। ਬਾਈ, ਸ਼ੁਰੂਆਤ ਪਹਿਲਾਂ ਕਿਸੇ ਗਾਣੇ ਦੀ ਲਾਈਨ ਤੋਂ ਕਰ ਦਿਓ।
ਦੋ ਬੋਲ ਸੁਣਾਨੇ ਆ। ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਏ।
ਦੇਖ ਲਓ, ਪੁਲਿਸ ਵੀ ਰਗੜ ਕੇ ਰੱਖ ਦਿੱਤੀ। ਬਾਈ, ਜਿਹਦਾ ਜਿਹਦਾ ਨਾਂ ਗੀਤ ਦੇ ਵਿੱਚ ਤੁਸੀਂ ਲਿਆ, ਉਹੀ ਉਹੀ ਬੰਦੇ ਰਗੜੇ ਗਏ। ਕੀ ਤੁਹਾਡੇ ਨਾਲ ਕਿਤੇ ਵਿਜੀਲੈਂਸ ਦੀ, ਕਿਤੇ ਸੀਬੀਆਈ ਵਾਲਿਆਂ ਦੀ, ਕਿਤੇ ਪੁਲਿਸ ਡਿਪਾਰਟਮੈਂਟ ਦੇ ਵੱਡੇ ਅਫਸਰਾਂ ਦੀ ਜਾਣਕਾਰੀ ਤਾਂ ਨਹੀਂ ਲੀਕ ਹੋ ਕੇ ਪਹੁੰਚ ਗਈ ਸੀ ਵੀ ਆਹ ਆਹ ਬੰਦੇ ਰਗੜੇ ਜਾਣੇ ਆਉਣ ਵਾਲੇ ਟਾਈਮਾਂ 'ਚ?
ਨਹੀਂ ਨਹੀਂ, ਜਾਣਕਾਰੀ ਐਕਚੁਅਲੀ ਉਹ ਜਾਣਕਾਰੀ ਨਹੀਂ ਹੈ, ਮੇਰਾ ਮੈਂਟੈਲਿਟੀ ਲੈਵਲ ਹੀ ਇਦਾਂ ਦਾ ਕਿ ਲਾਈਕ ਮੈਂ ਜੋ ਉਹ ਮੇਰਾ ਮੈਂਟੈਲਿਟੀ ਲੈਵਲ ਆ, ਮੈਂ ਉਹਨੂੰ ਸੋਚ ਕੇ ਹੀ ਗਾਣਾ ਲਿਖਦਾ ਤੇ ਸੋਚ ਕੇ ਹੀ ਗਾਣਾ ਕਿ ਅੱਗੇ ਕੀ ਹੋਣ ਵਾਲਾ, ਕੀ ਹੋਣਾ, ਕੀ ਹੋਣਾ, ਕੀ ਹੋਣ ਵਾਲਾ ਤੇ ਕੀ ਹੋ ਗਿਆ ਤੇ ਕੀ ਰਹਿ ਗਿਆ।
ਬਈ, ਮੈਂਟੈਲਿਟੀ ਇਦਾਂ ਦੀ ਹੈ, ਕੀ ਖਾਂਦੇ ਹੋ ਤੁਸੀਂ?
ਹਾਂ, ਬਸ ਆਹੀ ਸਿੰਪਲ ਰੋਟੀਆਂ ਬਾਹਰਲਾ ਬਸ।
ਹਾਂ,
ਹੋਰ ਤਾਂ ਕੁਝ ਨਹੀਂ ਹੈਗਾ। ਨਾਰਮਲੀ ਜੋ ਤੁਸੀਂ ਖਾਂਦੇ ਹੋ ਉਹ ਮੈਂ ਖਾਂਦਾ, ਬਸ ਮੇਰੀ ਲਿਖਤ 'ਚ ਹੀ ਫਰਕ ਆ।
ਨਹੀਂ, ਲਿਖਤ 'ਚ ਫਰਕ ਆ। ਤੁਸੀਂ USA ਬੈਠ ਕੇ ਪੰਜਾਬ ਦੇ ਬਾਰੇ ਉਹ ਲਿਖੀ ਜਾਂਦੇ ਹੋ ਜਿਹੜਾ ਸੱਚ ਹੋਈ ਜਾਂਦਾ। ਅਸੀਂ ਇੱਥੇ ਬੈਠ ਕੇ ਨਹੀਂ ਉਹ ਕਰ ਸਕੇ, ਅਸੀਂ ਇੱਥੇ ਬੈਠ ਕੇ ਨਹੀਂ ਉਹ ਬੋਲ ਸਕੇ ਵੀ ਆਹ ਚੀਜ਼ ਸੱਚ ਹੋ ਜੂ। ਸਾਨੂੰ ਤਾਂ ਐਂ ਹੁੰਦਾ ਹੈ ਆਹ ਕੀ ਹੋ ਗਿਆ। ਤੇ ਤੁਹਾਡੀਆਂ ਗੀਤਾਂ ਦੀਆਂ ਲਾਈਨਾਂ ਵੇਖ ਕੇ ਵੀ ਹਰ ਬੰਦਾ ਐਂ ਕਹਿੰਦਾ, ਚੀਮੇ ਤੋਂ ਬਚੋ, ਚੀਮੇ ਤੋਂ ਬਚੋ, ਚੀਮਾ ਚੁੰਡ ਚਲਾ ਦੂਗਾ।
ਬਸ ਫਿਰ ਉਹੀ ਗੱਲ ਆ ਨਾ, ਹਰ ਇੱਕ ਕੋਈ ਚੀਮਾ ਬਾਈ ਨਹੀਂ ਬਣ ਸਕਦਾ, ਉਹ ਨਹੀਂ ਬਣਿਆ ਜਾਂਦਾ ਕਿਸੇ ਤੋਂ।
ਹਾਂ
ਤੇ ਉਹ ਉੱਥੇ ਬੈਠੇ ਵੀ ਇੱਥੇ ਕਰੀ ਜਾਂਦੇ, ਤੇ ਫਿਰ ਜੇ ਉੱਥੇ ਬੈਠੇ ਇੱਥੇ ਦਾ ਕੰਮ ਨਾ ਕਢਾਇਆ ਹੋਵੇ ਤੇ ਫਿਰ ਚੀਮਾ ਬਾਈ ਕੌਣ ਕਵੇ?
ਹਾਂ, ਬਈ ਕਿਤਾਬਾਂ ਪੜ੍ਹ ਕੇ ਲਿਖਦਾ।
ਨਾ ਨਾ, ਬਸ ਮੈਂਟੈਲਿਟੀ ਲੈਵਲ ਹੀ ਇਦਾਂ ਦਾ।
ਹਾਂ, ਕਿਵੇਂ ਬਣਿਆ ਇਹ?
ਬਸ ਆਈਂ ਦੇਖ ਕੇ ਅੱਗੇ ਕੀ ਹੋਣਾ ਦੇਖੀ ਜਾਂਦਾ ਸੀਗਾ, ਲਿਖਤਾ ਫਿਰ
ਹੂੰ ਹੂੰ ਹੂੰ। ਪੁਲਿਸ ਤੁਸੀਂ ਰਗੜਤੀ ਬਾਈ, ਪੌਂਟੀ ਵਰਗੇ ਤੁਸੀਂ ਰਗੜਤੇ ਬਾਈ, ਤੇ ਸ਼ਿਕਾਗੋ ਬੈਂਕ ਤੁਸੀਂ ਰਗੜਤੀ ਬਾਈ, ਸ਼ਕੋਸ਼ੀ ਵਾਲੀ ਮੈਂ ਤਾਂ ਨਾਂ ਭੁੱਲ ਗਿਆ ਸੀ ਕਿ ਬਾਹ ਨਾਂ ਹੀ ਭੁੱਲ ਗਏ ਸੀ।
ਜੀ। ਸਕੋਚੀ ਵਾਲੀ
ਸਭ ਤੋਂ ਪਹਿਲਾਂ ਬਾਈ ਟਰੰਪ ਵਾਲਾ ਪੰਗਾ ਤੂੰ ਪਾਇਆ, ਤੂੰ ਪੰਪ ਦਿੱਤੇ ਉਹਨੂੰ ਵੀ ਆਖੇ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ।
ਗੱਲ ਕਰਦੀ,
ਇਹ ਤੁਸੀਂ ਨੀ ਭੱਠਾ ਪਾਇਆ ਯਾਰ ਪਹਿਲਾਂ।
ਕੀ ਕਰੀਏ ਬਈ, ਦਿਖ ਰਿਹਾ ਸੀਗਾ, ਸਭ ਦਿਖ ਰਿਹਾ।
ਹਾਂ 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 ਹਾਂ
ਮੇਰਾ ਮੈਂਟੈਲਿਟੀ ਲੈਵਲ ਉਦਾਂ ਦਾ, ਮੈਂ ਚੀਜ਼ ਹੀ ਉੱਥੋਂ ਕੱਢ ਕੇ ਲਿਆਉਣੀ ਆ ਕਿ ਜਿਹੜੀ ਬਸ ਸਿਰੇ ਵਾਲੀ ਹੀ ਹੋਵੇ।
ਹਾਂ। ਵੀ ਜਦੋਂ ਤੁਸੀਂ ਆਪ USA 'ਚ ਬੈਠੇ ਹੋ, ਜੇ ਸਾਡੇ ਜਵਾਕ ਉੱਥੇ ਬੈਠੇ ਰਹਿੰਦੇ ਕੰਮ ਕਰ ਲੈਂਦੇ, ਕੀ ਤੁਹਾਡਾ ਕਿਹੜਾ ਢਿੱਡ ਦੁਖਦਾ ਸੀ ਯਾਰ?
ਉਹ ਨਹੀਂ, ਬਸ ਗੱਲ ਲਿਖੀ ਆਪਾਂ, ਤੇ ਆਪਾਂ ਕਿਹੜਾ ਕਿਸੇ ਨੂੰ ਕੋਈ ਦੁੱਖ ਦਿੱਤਾ ਜਾਂ ਜਾਣ ਕੇ ਲਿਖਿਆ। ਜੋ ਹੋਣਾ ਸੀ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ, ਉਹ ਸਮਝੇ ਨਹੀਂ, ਕੰਮ ਹੋ ਗਿਆ। ਉਹ ਸਮਝਣੇ ਸੀਗੇ, ਸਮਝਦੇ ਤਾਂ ਸਵਾਦ ਆਉਂਦਾ, ਉਹਨਾਂ ਨੂੰ ਪਤਾ ਲੱਗਦਾ, ਉਹ ਪਹਿਲਾਂ ਹੀ ਆ ਜਾਂਦੇ ਜਾਂ ਆਪ ਹੀ ਅਲਰਟ ਰਹਿੰਦੇ, ਰਾਈਟ?
ਪਰ ਇਹ ਨੁਕਸਾਨ ਤਾਂ ਜ਼ਰੂਰ ਹੋਇਆ, ਬੱਚੇ ਸਾਡੇ ਵਾਪਸ ਆ ਗਏ, ਪਰ ਇੱਕ ਚੀਜ਼ ਦਾ ਇਹ ਵੀ ਫਾਇਦਾ ਹੋਇਆ ਵੀ ਏਜੰਟਾਂ ਦਾ ਵੀ ਬੰਦ ਕਰਾਤਾ ਕੰਮ ਤੁਸੀਂ 2 ਨੰਬਰ ਵਾਲਿਆਂ ਦਾ।
ਬਿਲਕੁਲ, ਉਹ ਹੁਣ ਚੱਲੂਗਾ ਹੀ ਨਹੀਂ, ਦੇਖਣ ਨੂੰ ਮਿਲੂਗਾ ਨਹੀਂ, ਤੇ ਹੌਲੀ ਹੌਲੀ ਹੋ ਜਾਣਾ, ਸਾਰਿਆਂ ਨੇ ਮੁੜ ਕੇ ਇੱਧਰ ਹੀ ਆਉਣਾ, ਦੇਖੀ ਚੱਲਿਓ।
ਆਈਲੈਟਸ ਹੋ ਜੂ ਖਤਮ ਦੌਰ।
ਇਹ ਤਾਂ ਗਾਂਹ ਦੀ ਗਾਂਹ ਵੇਖਿਓ ਕੀ ਖਲਾਰੇ ਪੈਂਦੇ।
ਤੇ ਅੱਜ <laughs> ਚੀਮਾ ਹਜੇ ਤਾਂ ਖਲਾਰੇ ਪਾਊਗਾ ਬਾਈ, ਇਸ ਤੋਂ ਬਾਅਦ ਕਿਹਨੂੰ ਰਗੜਨ ਦਾ ਸੋਚਿਆ?
ਬਸ ਆਪਣੇ ਵਾਲੇ ਪ੍ਰੋਜੈਕਟ ਸੁਣਿਓ, ਫਿਰ ਪਤਾ ਲੱਗੂਗਾ ਅੱਗੇ ਵੀ ਕੀ ਹੈ।
ਹਾਂ ਹਾਂ, ਹਾਏ
ਹੁਣ ਗੌਰ ਨਾਲ ਸੁਣਿਓ ਚੀਜ਼ਾਂ, ਇੱਕ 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 ਗੱਲ ਸੱਚੀ ਹੈ ਔਰ ਹੋਊਗੀ ਵੀ।
ਹਾਂ ਹਾਂ ਹਾਂ। ਮੀੜਗਾ ਬਖਸ਼ਿਆ ਕਿ ਠੋਕਤਾ?
ਕੋਈ ਨਹੀਂ ਆ ਰਹੇ, ਬਸ ਨੇੜੇ ਹੀ ਹੈ ਕੰਮ, ਦੇਖ ਲਿਓ।
ਨੇੜੇ ਹੀ ਹੈ ਕੰਮ ਬਾਈ, ਮੀੜਗਾ ਨੂੰ ਵੀ ਰਗੜਦਾ।
ਆਰਡਰ ਕਰਨਾ
ਲੈ ਮਿੱਤਰੋ, ਚੀਮਾ ਕਹਿੰਦਾ ਮੀੜਗਾ ਨੂੰ ਰਗੜੂ ਬਾਈ, ਕਿਹੜੇ ਕੰਮ 'ਚ ਰਗੜ ਰਹੇ ਹੋ ਮੀੜਗਾ ਨੂੰ?
ਬਸ ਕੋਈ ਆਹੀ, ਤੁਸੀਂ ਬੋਲਦੇ ਨਹੀਂਗੇ ਕਿੰਨੇ ਬਾਬੇ ਪਖੰਡੀ
ਹਾਂ, ਨਹੀਂ ਬੋਲਦੇ ਤਾਂ ਬਹੁਤ ਆ, ਮਾਈਕ ਲੈ ਕੇ ਤਾਂ ਹਰੇਕ ਦੇ ਘਰੇ ਵੜਦੇ ਆ।
ਤੁਸੀਂ ਬੋਲਦੇ ਆ, ਪਰ ਉਹ ਲੈਵਲ ਤੱਕ ਨਹੀਂ ਨਾ ਬੋਲਦੇ ਜਿੱਥੇ ਮੈਂ ਕਲਮ ਕੱਚ ਬੋਲ ਜਾਂਦਾ।
ਹਾਂ
ਤੁਸੀਂ ਉਹ ਜਿਹੇ ਹਿਸਾਬ ਨਾਲ ਬੋਲੋ ਨਾ, ਤੁਸੀਂ ਲੈ ਕੇ ਆਓ, ਤੁਸੀਂ ਪਖੰਡੀ ਬਾਬਿਆਂ ਤੇ ਬੋਲੋ, ਫਿਰ ਤਾਂ ਤੁਹਾਨੂੰ ਬਖਸ਼ੀਏ।
ਹਾਂ ਹਾਂ
ਹੁਣ ਤੁਹਾਨੂੰ ਬਖਸ਼ਿਆ ਨਹੀਂ ਜਾਣਾ।
ਹੂੰ
ਮਿਲ ਜਾਂਦੇ ਤੁਸੀਂ ਨਾਲ ਉਹਨਾਂ ਦੇ, ਐਡ ਲਾਉਣੇ ਥੱਲੇ 5-5 ਹਜ਼ਾਰ ਦੀ, 50-50 ਹਜ਼ਾਰ ਦੀ ਐਡ ਜੀ, ਇਹਨੂੰ ਮਰਦਾਨਾ ਕਮਜ਼ੋਰੀ ਹੈ ਜੀ, ਆਹ ਇਹਦੇ ਵੈਦ ਤੋਂ ਦਵਾਈ ਲਓ, ਆਹ ਬਾਬੇ ਤੋਂ ਕਾਲਾ ਇਲਮ ਕਰਾਓ।
ਹਾਂ ਹਾਂ।
ਐਡਾਂ ਤਾਂ ਤੁਸੀਂ ਲਾਉਨੇ ਆ, ਤੇ ਫਿਰ ਵਿੱਚ ਤੁਹਾਨੂੰ ਵੀ ਠੋਕਣਾ ਪੈਣਾ।
ਆਏ ਹਾਏ, ਉਹ ਭਰਾਵੋ ਜਿਹੜੇ ਆ ਲਾਉਂਦੇ ਆ ਬਾਬੇ ਬੰਗਾਲੀ ਸ਼ੰਗਾਲੀ ਦੀ ਐਡ ਬੰਦ ਕਰ ਦਿਓ। ਚੀਮਾ ਕਹਿੰਦਾ ਇਦੂੰ ਅਗਲਾ ਨੰਬਰ ਮੀਡੀਆ ਵਾਲਿਆਂ ਦਾ ਲੱਗਣਾ, ਮੀਡੀਆ ਵਾਲੇ ਰਗੜੂੰਗਾ ਮੈਂ। ਕਹਿੰਦਾ ਜਿਹੜੇ ਬਾਬਿਆਂ ਦੇ ਖਿਲਾਫ ਤੁਸੀਂ ਬੋਲਣਾ ਸੀ, ਕਹਿੰਦਾ ਉਹਨਾਂ ਦੀਆਂ ਐਡਾਂ ਲਾਉਣੇ ਹੋ ਤੁਸੀਂ। ਚੀਮੇ ਕਰਨਾ ਬਾਈ ਇਹ ਕੰਮ?
ਕਰਾਂਗੇ ਜ਼ਰੂਰ ਜ਼ਰੂਰ, ਰਗੜਨਾ ਰਗੜਨਾ, ਕਿਉਂਕਿ ਜ਼ਿਆਦਾ ਪਰ ਸੁਧਰ ਜਾਓ, ਆ ਪੋਡਕਾਸਟ ਸੁਣੋ ਤੇ ਸੁਧਰ ਜਾਓ।
ਰਗੜੇਗਾ? ਹਾਂ ਹਾਂ
ਬਾਈ ਮੈਂ ਤਾਂ ਇੱਕ ਵਾਰੀ ਅਲਰਟ ਕਰਦਾ ਹੁੰਦਾ ਵਾਂ ਬੰਦੇ ਨੂੰ ਕਿ ਯਾਰ ਤੁਸੀਂ ਅਲਰਟ ਹੋ ਜਾਓ, ਪਰ ਉਹ ਸੁਣਦੇ ਨਹੀਂ, ਪਹਿਲਾਂ ਗੌਰ ਨਹੀਂ ਦਿੰਦੇ, ਬਾਅਦ ਦੇ ਵਿੱਚ ਕੱਟ ਕੱਟ ਕੇ ਕਲਿੱਪਾਂ ਪਾਈ ਜਾਂਦੇ ਆ, ਬਾਈ ਚੀਮੇ ਨੇ ਆਖਿਆ ਤਾਂ, ਬਾਈ ਚੀਮੇ ਨੇ ਆਖਿਆ ਤਾਂ।
ਹਾਂ ਹਾਂ। ਹੂੰ
ਫੇਰ ਲੰਘੇ ਸਮੇਂ ਦਾ ਕਿਆ ਕੋਸਣਾ, ਪਹਿਲਾਂ ਵੇਲਾ ਸੰਭਾਲ ਲਓ।
ਹੂੰ ਹੂੰ। ਅੱਛਾ, ਬਾਬੇ ਵੀ ਰਗੜਨੇ ਆ ਬਾਈ?
ਵਿੱਚ ਹੀ
ਆ ਇੱਕ ਬਾਬੇ ਨੂੰ ਤਾਂ ਹੋਣੀ ਜਿਹੜਾ ਕਹਿੰਦਾ ਸੀ ਆਏ ਐ ਜੇ ਕਰਦੇ ਉਹਨੂੰ ਉਮਰ ਕੈਦ ਹੋ ਗਈ ਆ ਕਿਤੇ, ਉਹ ਤਾਂ ਨਹੀਂ ਬੋਲਤਾ ਸੀ ਪਹਿਲਾਂ ਕਿ ਨਹੀਂ ਬੋਲਿਆ ਸੀ ਅਜੇ?
ਹਜੇ ਬੋਲਿਆ ਨਹੀਂ ਸੀ, ਉਹ ਵੀ ਲਿਖਿਆ ਪਿਆ ਸੀ ਆਪਣੇ ਕੋਲ ਗੀਤਾ, ਪਰ ਰਿਲੀਜ਼ ਹੀ ਨਹੀਂ ਕੀਤਾ ਸੀਗਾ, ਆਪਦੇ ਆਪਦੇ ਬੰਦਿਆਂ 'ਚ ਹੀ ਸੁਣਾਇਆ ਸੀਗਾ। ਮੰਨਦੇ ਆ, ਕਹਿੰਦੇ ਚੀਮੇ ਬਾਬਾ ਹੀ ਬਣ ਜਾ ਤੂੰ।
ਕਿਤੇ ਇਹਦਾ ਨਹੀਂ ਚੀਮੇ ਤੂੰ ਵੀ ਕਿਤੇ ਡੇਰਾ ਖੋਲ ਲੈਣਾ ਕੱਲ ਨੂੰ ਜਾ ਕੇ ਯਾਰ।
ਲੱਗਦਾ ਤਾਂ ਹੀ ਆ ਬਾਹਰ। ਮੈਂ ਤਾਂ ਇਹ ਵੀ ਗੱਲ ਕਹਿਣਾ, ਲਾਈਕ ਉਧਰ ਮੇਰੀ ਬਾਹਰ ਲਾਈਫ ਸੈੱਟ ਆ, ਵਧੀਆ ਚੱਲ ਰਿਹਾ ਕਾਰੋਬਾਰ, ਬਟ ਮੈਨੂੰ ਐਦਾਂ ਵੀ ਲੱਗਦਾ ਕਿ ਯਾਰ ਉਧਰੋਂ ਛੱਡ ਕੇ ਆ ਜਾਈਏ ਇੱਧਰ ਬਾਬੇ ਨੇ।
ਮਜ਼ਾਕ ਕਰਦੇ ਆ ਮੈਂ। ਹਾਂ ਹਾਂ ਹੂੰ
ਉੱਥੇ ਅਸੀਂ ਗੀਤ ਲਿਖਦੇ ਘੁੰਮਦੇ ਫਿਰਦੇ ਐਸ਼ ਕਰਦੇ ਆ, ਪਰ ਲੱਤਾਂ ਬਾਹਾਂ ਘੁੱਟਣ ਵਾਲਾ ਕੋਈ ਨਹੀਂ ਇੱਥੇ।
ਹਾਂ
ਇੱਥੇ ਮਹਾਂਪੁਰਸ਼ ਲੱਤਾਂ ਬਾਹਾਂ ਘਟਾਉਂਦੇ ਆ, ਨਾਲੇ ਕਹਿੰਦੇ ਜੀ ਆਹ ਕਰੋ।
ਹਾਂ। ਬਈ ਇੱਥੇ ਹੋਰ ਚੱਕਰ ਆ, ਇੱਥੇ ਬਾਬੇ ਐਸ਼ ਪ੍ਰਸਤੀ ਤਾਂ ਬਹੁਤ ਕਰਦੇ ਆ, ਪਰ ਜੇ ਉਹ ਟੰਗੀ ਦੇ ਉਦੋਂ ਬਲਾਤਕਾਰ ਚ ਹੀ ਟੰਗੀ ਦੇ ਆ, ਪਤਾ ਨਹੀਂ ਕਿਆ ਚੱਕਰ ਆ।
ਹੂੰ ਹੂੰ ਲਿਖਿਆ ਇੱਥੇ ਵੀ ਸਭ ਐ ਕਿ ਪੂਰੇ।
ਇਹਨੂੰ ਵੀ ਪਲੇਟਣਾ ਨੰਗੇ ਚਿੱਟੇ ਕਰੋਗੇ। ਅੱਛਾ, ਲੀਡਰਾਂ ਬਾਰੇ ਕੀ ਖਿਆਲ ਆ ਚੀਮੇ ਦਾ? ਲੀਡਰਾਂ ਤੇ ਵੀ ਕਿਤੇ ਲਿਖਿਆ ਚੀਮੇ?
ਹਜੇ ਸੋਚ ਰਹੇ ਹਾਂ, ਲੈ ਕੇ ਆਵਾਂਗੇ ਚੰਗੀ ਚੀਜ਼।
ਕਸਮਾਨ ਜਿਹਾ ਪਿਆ ਪਿਆ ਲੀਡਰਾਂ ਦਾ, ਚੁਣ ਚੁਣ ਕੇ ਕੱਢੋਗੇ?
ਹੋਊਗਾ, ਮੈਂ ਕਹਿੰਦਾ ਵੇਖੀ ਚੱਲਿਓ, ਨਸ਼ਿਆਂ ਦੇ ਉੱਤੋਂ ਦੀ ਕੰਮ ਕੇ ਆਊ ਚੀਜ਼ ਪੂਰੀ।
ਹਾਂ, ਲੀਡਰ ਵੀ ਕਹਿੰਦਾ ਮੈਂ ਰਗੜੂਆਂ ਦਾ, ਪੰਜਾਬ ਦੇ ਲੋਕਾਂ ਤੋਂ ਤਾਂ ਨਹੀਂ ਰਗੜੇ ਗਏ। ਪੱਕਾ ਰਗੜਨਾ ਚੀਮੇ?
ਮੈਂ ਕਹਿੰਦਾ ਟਕਾ ਕੇ ਰਗੜਾਂਗੇ, ਵੇਖੀ ਚੱਲਿਓ, ਇਹੋ ਜਿਹੀ ਚੀਜ਼ ਲਿਖਾਂਗੇ ਸਾਰੇ। ਮੈਨੂੰ ਤਾਂ ਐਂ ਲੱਗਦਾ ਰਹਿੰਦਾ ਕਦੇ ਕਦੇ ਮੈਨੂੰ ਇਹ ਨਾ ਕੋਈ ਰਾਹ ਖੜੇ ਕਹਿ ਦੇਵੇ ਚੀਮਾ ਬਾਬਾ ਜੀ, ਇੱਕ ਤਾਂ ਉਹ ਧੂਫ ਹੀ ਦੇਈ ਜਾਂਦਾ ਮੈਨੂੰ, ਚੀਮਾ ਬਾਬਾ ਜੀ ਧੂਫ ਫੋਟੋ ਨੂੰ।
ਹਾਂ ਹਾਂ।
ਮੈਂ ਕਿਹਾ ਭਰਾਵਾ ਇਹ ਤਾਂ ਜਿਉਂਦਾ ਜਾਗਦਾ ਬੈਠਾ ਮੈਂ।
ਆਏ ਹਾਏ ਹਾਏ ਹਾਏ। ਸ਼ਬੀਨਾ ਮੈਡਮ ਹੁੰਦੀ ਆ ਤੁਹਾਡੇ ਨਾਲ ਗਾਉਂਦੀ, ਉਹ ਨਹੀਂ ਆਈ?
ਉਹ ਸ਼ਰਤ ਹੀ ਉਹ ਬਾਜੀ ਆਈ ਹੁਣ ਮੇਰਾ ਸਿਸਟਮ ਹੋਰ ਹੋ ਗਿਆ।
ਕਿਉਂ ਛੱਡ ਕੇ ਆਉਂਦੀ? ਹਾਂ
ਤੇ ਉਹ ਜਿਹੜੀ ਸ਼ਬੀਨਾ ਮੈਡਮ ਸੀਗੀ, ਉਹ ਆਪਣੇ ਨਾਲ ਕਰਦੀ ਸੀਗੀ, ਕਹਿੰਦੀ ਵੀ ਸਰ ਤੁਹਾਡਾ ਤਾਂ ਕਹਿੰਦੀ ਐਕਚੁਅਲੀ ਇਦਾਂ ਬਈ ਕਿ ਹਰ ਇੱਕ ਬੋਲ ਹੀ ਸੱਚ ਜਾਂਦਾ, ਹਰ ਇੱਕ ਬੋਲ ਹੀ ਸੱਚ ਜਾਂਦਾ।
ਹਾਂ ਹਾਂ।
ਕਹਿੰਦੀ ਹੋਰ ਨਾ ਕਿਤੇ ਮੇਰਾ ਹੀ ਭੱਠਾ ਬਾਹ ਦਿਓ।
ਆਏ ਹਾਏ, ਕਿਉਂਕਿ ਬੀਬੀ ਵੀ ਫੜੀ ਗਈ ਨਾ, ਪੁਲਿਸ ਵਾਲੀ ਬੋਲੀ ਸੀ, ਪੁਲਿਸ ਮੇਰੇ ਨਾਲ ਰਲੀ ਆ।
ਕਹਿੰਦੀ ਉਹ ਕਹਿੰਦੀ ਸਰ ਤੁਸੀਂ ਪਹਿਲਾਂ ਗੀਤ ਦੇ ਵਿੱਚ ਉਹ ਫੜਿਆ ਗਿਆ ਸਿਸਟਮ ਜਿਹਾ, ਕਹਿੰਦੀ ਤੁਸੀਂ ਉਹ ਤੇ ਵੀ ਬੋਲਿਆ ਸੀਗਾ ਵੀ ਮੇਰੇ ਨਾਲ ਇਹਨਾਂ ਦੇ ਮੈਂ ਗੀਤ ਲਿਖ ਕੇ ਗਾਉਣਾ ਵਾਂ, ਤੇ ਮੈਂ ਐਂ ਕਰਕੇ ਵੀ ਤੁਸੀਂ ਕਿਤੇ ਕੱਲ ਨੂੰ ਮੇਰੇ ਤੇ ਨਾ ਕੋਈ ਗੇਮ ਲਵਾ ਦਿਓ।
ਹੂੰ ਹੂੰ
ਉਹ ਵੀ ਵਿਚਾਰੀ ਵਾਟਾ ਵਾਹ ਗਈ।
ਉਹ ਵੀ ਬਾਟਾ ਵਾ ਗਈ। ਅੱਛਾ, ਇੱਕ ਗੱਲ ਆ ਬਾਈ ਚੀਮੇ, ਸਾਡੇ ਇੱਥੋਂ ਦੇ ਰਾਈਟਰ ਜਿਵੇਂ ਇੱਥੋਂ ਦਾ ਲਿਖਦੇ ਆ ਵੀ ATM ਪੱਟਿਆ ਜਾਊਗਾ, ਬੈਂਕ ਚੋਂ ਪੱਟਿਆ ਵੀ ਜਾਂਦਾ ਹਨਾ, ਜਾਂ ਕਈ ਤਾਂ ਕਾਹਲੀ ਚ ਮਾਂ ਦੇ ਪੁੱਤ ਪਾਸਬੁੱਕ ਵਾਲੀ ਮਸ਼ੀਨ ਹੀ ਪੱਟ ਕੇ ਲੈ ਜਾਂਦੇ, ਚੋਰ ਵੀ ਥੋੜੇ ਜਿਹੇ ਉਹੇ ਜਿਹੇ ਨਹੀਂ ਸਾਡੇ ਹਨਾ।
ਜੀ ਬਿਲਕੁਲ ਬਿਲਕੁਲ।
ਤੁਸੀਂ ਉਸ ਬੈਂਕ ਦਾ ਨਾਂ ਲਿਆ ਜਿਹੜੇ ਦੇਸ਼ 'ਚ ਸਭ ਤੋਂ ਸਖਤ ਕਾਨੂੰਨ ਆ, ਤੁਹਾਨੂੰ ਕੀ ਸੁਪਨਾ ਆ ਗਿਆ ਵੀ ਉਹ ਬੈਂਕ ਲੁੱਟੀ ਜਾਊਗੀ, ਪੱਟੀ ਜਾਊਗੀ?
ਬਸ ਬਈ ਆਹੀ ਇਹ ਚੀਜ਼ ਹੀ।
ਨਹੀਂ, ਜਿਵੇਂ ਜਿਵੇਂ ਕੰਮ ਜੇ ਹੋ ਰਹੇ ਆ, ਜਿਵੇਂ ਕੋਈ ਸ਼ਰਾਬ ਦਾ ਕਾਰੋਬਾਰੀ ਫਸ ਗਿਆ ਆ, ਟ੍ਰੇਨਰਾਂ ਤੇ ਵੀ ਬੋਲਿਆ ਤੁਸੀਂ, ਜਿਹੜੇ ਟ੍ਰੇਨਰ ਆਉਂਦੇ ਆ ਉਹਦੇ ਤੇ ਵੀ ਮਾੜਾ ਜਿਹਾ ਦੱਸ ਦਿਓ ਕੀ ਬੋਲਿਆ ਸੀ।
ਉਹ ਟ੍ਰੇਲਰ ਨਹੀਂ ਆ ਉਹ, ਮਤਲਬ ਕਹਿੰਦੇ ਹੁੰਦੇ ਨਾ ਉਹ ਜਿਵੇਂ ਸੀਗਾ ਕਿ ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ।
ਹਾਂ, ਇਹ ਕੀ ਸੀ?
ਹਾਂ, ਵੀ ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ, ਚੀਜ਼ਾਂ ਕਿਹੜੀਆਂ ਇਹ ਵੀ ਨਹੀਂ ਕਿਸੇ ਨੂੰ ਪਤਾ।
ਆਏ ਹਾਏ, ਜਿੱਥੇ ਚੀਜ਼ਾਂ ਦਾ ਨਹੀਂ ਪਤਾ ਉੱਥੇ ਇਹ ਵੀ ਨਹੀਂ ਪਤਾ ਵੀ ਚੀਮੇ ਨੇ ਲਿਖਣਾ ਕੀ ਆ। ਮਿੱਤਰੋ, ਚੀਮਾ ਬਾਈ ਚੀਮਾ ਬਾਈ ਹੋਈ ਪਈ ਆ। ਜਦੋਂ ਕੋਈ ਵੱਡਾ ਅਫਸਰ ਜਾਂ ਕੋਈ ਉਹ ਬੰਦਾ ਫਸਦਾ ਜਿਹਦਾ ਤੂੰ ਨਾਂ ਲਿਆਉਂਦਾ, ਫਿਰ ਘਰ ਦੇ ਨਹੀਂ ਰੋਕਦੇ ਚੀਮੇ ਤੈਨੂੰ? ਕਹਿੰਦੇ ਨਹੀਂ ਘਰ ਦੇ ਵੀ ਯਾਰ ਕੀ ਕਰਨ ਲੱਗ ਗਿਆ?
ਮੇਰਾ ਤਾਂ ਮੈਨੂੰ ਲੱਗਦਾ ਮੇਰਾ ਬਾਪੂ ਹੀ ਡਰਦਾ ਰਹਿੰਦਾ ਮੈਨੂੰ ਨਾ ਕੁਝ ਕਹਿ ਦੇਵੇ ਕਿਤੇ। ਬਾਪੂ ਵੀ ਮੇਰਾ ਕਹਿੰਦਾ ਤੂੰ ਬਸ ਬੋਲ ਹੀ ਨਾ ਕੱਢਿਆ ਕਰ।
ਹਾਂ,
ਉਹਦੇ ਜਿਵੇਂ ਕਹਿੰਦੇ ਨਹੀਂ ਹੁੰਦੇ ਸੀਗੇ ਬਾਬੇ ਨੇ ਬੋਲ ਕੱਢਤੇ ਤੇ ਨਾ ਪੂਰੇ ਆ। ਬਾਪੂ ਵੀ ਮੇਰਾ ਕਹਿੰਦਾ ਤੂੰ ਨਾ ਬੋਲੀ ਕੁਝ। ਪਿੱਛੇ ਜੇ ਮੈਂ ਨਹੀਂ ਰਹਿੰਦੀ ਸੀਗੀ, ਮੈਨੂੰ ਬਾਪੂ ਕਹਿੰਦਾ ਤੂੰ ਨਾ ਕੁਛ ਬੋਲੀ, ਆਪੇ ਰਹਿ ਜਾਣੀ ਹੈ।
ਆਏ ਹਾਏ, ਪਸ਼ੂਆਂ ਤੋਂ ਵੀ ਮਾਂ ਦਾ ਪੁੱਤ ਬਲੇਟੀ ਤੁਰਿਆ ਦਾ। ਜਿਵੇਂ ਕਿਹਦੇ ਕਿਹਦੇ ਤੇ ਲਿਖ ਰਹੇ ਹੋ ਪੰਜਾਬ ਦੇ ਕਿਹੜੇ ਕਿਹੜੇ ਜਿਹੜੇ ਮੈਂ ਕਹਿੰਦਾ ਬੰਦਿਆਂ ਨੂੰ ਟਾਰਗੇਟ ਕਰ ਰਹੇ ਹੋ? ਮੀਡੀਆ ਹੋ ਗਿਆ ਜਿਵੇਂ ਤੁਸੀਂ ਕਹਿੰਦੇ ਹੋ, ਬਾਬੇ ਹੋ ਗਏ ਜਾਂ ਲੀਡਰ, ਇਹ ਤਾਂ ਤਿੰਨੇ ਪੱਕੇ ਆ।
ਪੱਕੇ ਆ ਜੀ, ਇਹ ਪੱਕੇ ਆ।
ਹਾਂ,
ਨਸ਼ਿਆਂ ਦੇ ਮੁੱਦੇ ਤੇ ਵੀ ਲਿਖੇ ਪਏ ਆ ਕਾਫੀ ਚੀਜ਼ਾਂ, ਤੇ ਜੋ ਅੱਜ ਕੱਲ੍ਹ ਆ ਚੱਲ ਰਿਹਾ ਵਾ, ਘਰ ਵਾਲੇ ਨੂੰ ਆਸ਼ਕ ਦੇ ਪਿੱਛੇ ਲੱਗ ਕੇ ਮਾਰਤਾ, ਉਹ ਵੀ ਚੀਜ਼ਾਂ ਖਿੱਚ ਕੇ ਲਿਆਉਣੀਆਂ ਪੂਰੀਆਂ, ਅੱਗੇ ਆਈਆਂ ਆ ਪੂਰੀ।
ਹੂੰ ਹੂੰ ਤਿਆਰੀ ਚ।
ਇਹ ਪਹਿਲੀ ਵਾਰ ਤੁਹਾਡੇ ਇੱਥੇ ਦੱਸ ਰਿਹਾ ਜੀ।
ਅੱਛਾ, ਇੱਕ ਚੀਜ਼ ਹੋਰ ਆ, ਅਸੀਂ ਵੀ ਬੋਲੀ ਸੀ, ਬਹੁਤ ਚੱਲੀ ਸੀਗੀ, ਤੁਸੀਂ ਉਹ ਸੁਣਿਆ ਹੋਣਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਉਹਨਾਂ ਤੇ ਲੈ ਕੇ ਆ ਰਹੇ ਕੁਛ?
ਜੀ ਬਿਲਕੁਲ। ਹਾਂ, ਉਹ ਮੈਂ ਰੀਲ ਨੂੰ ਸਕਰੋਲ ਕਰ ਰਿਹਾ ਸੀ ਐਕਚੁਅਲੀ, ਮੈਨੂੰ ਬੜਾ ਹਾਸਾ ਆਇਆ ਉਹ ਚੀਜ਼ ਤੇ।
ਹਾਂ
ਮੈਨੂੰ ਲੱਗਦਾ ਕਿ ਉਹ ਵੀ ਚੀਜ਼ ਆ ਰਹੀ ਆ।
ਹਾਂ
ਲਾਈਕ ਹੁਣ ਥੋੜੇ ਦਿਨ ਪਹਿਲਾਂ ਮੈਂ ਲਾਈਕ ਉੱਥੇ ਬੈਠਾ ਸੁਣ ਰਿਹਾ ਸੀਗਾ, ਅੰਮ੍ਰਿਤਸਰ ਸਾਹਿਬ ਉਹਨਾਂ ਦੀ ਪਰੇਡ ਵਗੈਰਾ ਕੋਈ ਹੋਣੀ ਸੀ ਮੈਨੂੰ, ਹਾਂ, ਤੇ ਉਹ ਇੱਕ ਵਿੱਚ ਉਹਦੇ ਸਰਦਾਰ ਸੀ ਯਾਰ, like I don't know about, ਹਾਂ ਬਹੁਤ ਜ਼ਿਆਦਾ ਕਿ ਤੁਸੀਂ ਦਸਤਾਰ ਦੀ ਤਾਂ ਕਦਰ ਕਰੋ, ਦਸਤਾਰ ਦੀ ਕਦਰ ਕਰੋ।
ਹਾਂ, ਮੇਲਾ ਹੋਣਾ ਸੀ ਟੈਂਪੂਆਂ ਦਾ। ਹਾਂ, ਬੁਰਾ ਲੱਗਿਆ। ਬਿਲਕੁਲ।
ਜੇ ਤੁਸੀਂ ਹੈਗੇ ਆ ਕੇਸ ਕਟਾਓ ਆਪਦੇ ਬਣ ਜਾਓ, ਬਟ ਆ ਦਸਤਾਰ ਦੀ ਕਦਰ ਕਰੋ।
ਹੂੰ ਹੂੰ
ਇਹ ਦਸਤਾਰ ਦੀ ਕਦਰ ਇੰਨੀ ਕੁ ਜ਼ਿਆਦਾ ਆ, ਪਤਾ ਹੀ ਹੈ ਸਭ ਨੂੰ।
ਇਹ ਲੱਗਦਾ ਚੀਮੇ ਬਈ ਉਹ ਇੱਕ ਉਹਦੇ 'ਚ ਹੋਰ ਸਰਦਾਰ ਹੁੰਦਾ ਸੀ, ਉਹਦੇ ਜੂੜਾ ਰੱਖਿਆ ਇੱਥੇ ਕੰਨਾਂ 'ਚ ਹੋਰ ਹੀ ਰੰਗ ਬਰੰਗੇ ਟੌਕਸੀਏ ਪਾਉਂਦਾ, ਉਹ ਬੋਲ ਰਿਹਾ ਸੀ।
ਉਹ ਹਾਂ, ਆਪਣੇ ਪਰਦਿਆਂ ਵਰਗੇ ਵੀ ਲੀੜੇ ਪਾਉਂਦਾ ਉਹ
ਹਾਂ ਹਾਂ, ਇਦਾਂ ਦੇ ਉਹ ਬੋਲ ਰਿਹਾ ਸੀ ਆਖੇ ਜੇ ਸਾਨੂੰ ਤੁਸੀਂ ਨਹੀਂ ਪਸੰਦ ਕਰਦੇ ਸਾਨੂੰ ਟੈਂਪੂਆਂ ਨੂੰ, ਆਪਦੇ ਮੂੰਹ ਤੇ ਟੇਪਾਂ ਲਾ ਲਓ, ਆਪਦੇ ਅੱਖਾਂ ਤੇ ਟੇਪਾਂ ਲਾ ਲਓ, ਸਾਡਾ ਸ਼ੋਅ ਨਾ ਦੇਖੋ, ਸਾਨੂੰ ਨਾ ਦੇਖਿਆ ਕਰੋ। ਉਹਨਾਂ ਬਾਰੇ ਕੀ ਖਿਆਲ ਆ? ਮੈਨੂੰ ਲੱਗਦਾ ਟੇਪ ਅੱਖਾਂ ਜਾਂ ਕੰਨਾਂ ਤੇ ਲਾਉਣ ਦੀ ਲੋੜ ਨਹੀਂ, ਕਿਤੇ ਹੋਰ ਲਾਉਣ ਦੀ ਲੋੜ ਹੈ ਇਹਨਾਂ ਦੇ।
ਉਹ ਵੀ ਲਵਾ ਦਾਂਗੇ ਟੇਪਾਂ, ਬੰਦ ਹੀ ਕਰਾ ਦੇਣਾ ਸਾਰਾ ਕੁਝ।
ਲਿਖੋਗੇ ਇਹਨਾਂ ਤੇ ਯਾਰ?
ਮੈਂ ਕਹਿੰਦਾ ਵੇਖੀ ਚੱਲੀ, ਕੱਲੇ ਕੱਲੇ ਠੋਕ ਦੇਣੇ, ਇਹ ਨਹੀਂ ਪਤਾ ਇਹਨਾਂ ਨੇ ਆਤਮ ਹੱਤਿਆ ਹੀ ਕਰ ਦੇਣੀ।
ਵੈਸੇ ਤਾਂ ਕੇਸ ਮੱਖਣ ਨੇ ਠੋਕੇ ਆ ਇਹ।
ਹਾਂ, ਉਹਨੂੰ ਵੀ ਕਹਿੰਦੇ TRP ਨਹੀਂ ਦੇਣੀ ਅਸੀਂ ਇਹਨੂੰ।
ਲੈ ਦੱਸੋ, ਜਿਹੜੇ ਬੰਦੇ ਪਹਿਲਾਂ ਹੀ ਹਿੱਟ ਆ ਉਹਨਾਂ ਨੂੰ TRP ਤੁਸੀਂ ਕੀ ਦੇ ਦੋਗੇ?
ਔਰ ਅੱਜ ਹੀ ਮੈਂ ਬਿਆਨ ਇੱਕ ਹੋਰ ਸੁਣ ਕੇ ਹਟਿਆ ਵਾਂ, ਕਹਿੰਦਾ ਇਹਨਾਂ ਦੇ ਹੱਕ 'ਚ ਕਿਉਂ ਸਾਡੇ 'ਚ ਜਿਹੜਾ ਆਪ ਉਹ ਕੁਛ ਆ, ਜਿਹੜਾ ਆਪ ਉਹ ਕੁਛ ਉਹੀ ਬਿਆਨ ਦੇ ਰਿਹਾ।
ਹੂੰ ਹੂੰ
ਕਹਿੰਦਾ ਸਾਡੇ ਗੁਰੂ ਪੂਰੇ ਦੀ ਧਰਤੀ ਦੇ ਉੱਤੇ ਨਾ ਪਹੁੰਚੋ, ਤੇ ਲੱਕ ਤਾਂ ਪਹਿਲਾਂ ਮੂਹਰੇ ਹੋ ਕੇ ਤੂੰ ਮੜਕਾਉਣਾ।
ਹਾਂ ਹਾਂ, ਕੰਮ ਹੀ ਉਹਨੇ ਸ਼ੁਰੂ ਕੀਤਾ। ਅੱਛਾ ਭਾਈ, ਜਿਹੜੇ ਜਿਹੜੇ ਮੀਡੀਆ ਵਾਲੇ ਇਹਨਾਂ ਦੇ ਇਹ ਟੈਂਪੋਂ ਟੂੰਪਾਂ ਦੇ ਪੋਡਕਾਸਟ ਕਰ ਰਹੇ ਆ ਹਨਾ, ਵੀ ਆ ਜਾਓ ਬਾਹਲੋ ਜੀ, ਜਾਂ ਹੁਣ ਇੱਕ ਨੇ ਉਹਨੇ ਬੋਲ ਕੇ ਮਾੜਾ ਜਿਹਾ ਬਿਆਨ ਦੇਤਾ ਤੇ ਸਾਰੇ ਚੈਨਲਾਂ ਨੇ ਪੋਸਟ ਪਾਈ ਉਹਦੀ ਲਿਖ ਕੇ ਵੀ ਜੀ ਐਂ ਕਿਹਾ ਇਹਨੇ, ਆਹ ਬਿਆਨ ਦਿੱਤੇ।
ਆਓ
ਨਾ ਦੱਸ, ਇਹ ਟਰੰਪ ਸੀ, ਇਹਦੇ ਬਿਆਨ ਪਾਉਣੇ ਚਾਹੀਦੇ ਸੀ ਚੀਮੇ ਯਾਰ?
ਨਹੀਂ, ਮਾੜੀ ਗੱਲ ਹੈ ਕਿ ਤੁਸੀਂ ਇੱਕ ਚੀਜ਼ ਮੇਰੀ ਹੋਰ ਵੀ ਆ, ਠੀਕ, ਲਾਈਕ ਮੈਂ ਜੋ ਲਿਖਦਾ ਵਾਂ ਉਹ ਹੋ ਵੀ ਰਿਹਾ ਵਾ, ਬਟ ਤੁਸੀਂ ਪ੍ਰਮੋਟ ਹੀ ਕਿਸ ਚੀਜ਼ ਨੂੰ ਕਰ ਰਹੇ ਹੋ?
ਹੂੰ
ਕੱਲ ਨੂੰ ਤੁਹਾਡੀ ਫੈਮਿਲੀ, ਤੁਹਾਡੇ ਬੱਚੇ ਕੀ ਸੋਚਣਗੇ ਵੀ ਇੱਕ ਨਿਊਜ਼ ਦੀ ਇਨਫੋਰਮੇਸ਼ਨ ਦਾ ਰਹਿ ਗਿਆ ਸੀ ਇੱਕ ਮੋਟਿਵ ਕਿ ਉੱਥੇ ਵਧੀਆ ਇਨਫੋਰਮੇਸ਼ਨ ਆਉਣੀ ਆ, ਲਾਈਕ ਤੁਸੀਂ ਪੇਜਾਂ ਵਾਲੇ ਚੱਕ ਚੱਕ ਉਹੀ ਪਾ ਰਹੇ ਹੋ ਬ్రో, ਠੀਕ ਹੈ?
ਹੂੰ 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 ਹੂੰ
ਸੋ ਕੱਲ ਨੂੰ ਕੀ ਰਹੂਗਾ? ਕਿਉਂਕਿ ਜੋ ਹਨਾ ਨਿਊਜ਼ ਹੈ ਉਹਦੇ ਤੋਂ ਆਪਾਂ ਨੂੰ ਬੈਸਟ ਐਂਡ ਰਾਈਟ ਇਨਫੋਰਮੇਸ਼ਨ ਮਿਲਣੀ ਸੀ ਹਨਾ, ਤੇ ਉੱਥੇ ਜੇ ਕਹਿ ਸਕਦੇ ਹਾਂ ਕਿ ਆ ਗਏ ਆ ਦੂਜੇ, ਤੇ ਫਿਰ ਤੁਹਾਨੂੰ ਹਿਸਾਬ ਲਾ ਹੀ ਲਓ ਤੁਸੀਂ ਵੀ ਫਿਰ ਉਹਨਾਂ ਨੇ ਕਹਿਣਾ ਵੀ ਬਸ ਹੁਣ ਤਾਂ ਨਿਊਜ਼ਾਂ 'ਚ ਵੀ ਆਉਣ ਲੱਗ ਗਏ, ਤੇ ਪਾਪੇ ਨੂੰ ਕਹੇ ਵੀ ਮੈਂ ਤਾਂ ਆਪ ਉਹੀ ਬਣ ਜਾਣਾ ਫਿਰ।
ਹੂੰ ਹੂੰ ਅੱਛਾ, ਇੱਕ ਤੁਸੀਂ ਸ਼ਰਾਬ ਨੂੰ ਵੀ ਪ੍ਰਮੋਟ ਕੀਤਾ ਕਿ ਅਸੀਂ ਉਹ ਪੌਂਟੀ ਵਾਂਗੂ ਸ਼ਰਾਬ ਵੇਚਣੀ ਆ, ਉਹ ਕਿਆ ਚੱਕਰ ਤਾਂ?
ਹਾਂ,
ਪਹਿਲਾਂ ਦੋ ਲਾਈਨਾਂ ਸੁਣਾ ਦਿਓ।
ਉਹ ਸੀਗਾ ਵਾਂਗ ਪਾਬਲੋ ਦੇ ਨੋਟਾਂ ਦੀਆਂ ਧੂਣੀ ਸੇਕਣੀ, ਪੌਂਟੀ ਚੱਡੇ ਵਾਂਗੂ ਆ ਸ਼ਰਾਬ ਵੇਚਣੀ।
ਅੱਛਾ, ਸ਼ਰਾਬ ਕਿਵੇਂ ਉਹਨੂੰ ਪ੍ਰਮੋਟ ਕਰਦੇ ਹੋ?
ਉਹ ਨਾ ਨਾ ਪ੍ਰਮੋਟ ਨਹੀਂ ਕਰਦੇ ਆਪਾਂ, ਉਹਦੇ ਲੈਵਲ ਨੂੰ ਪ੍ਰਮੋਟ ਕਰਦੇ ਆ, ਠੀਕ ਆ?
ਹੂੰ ਜੀ।
ਜਿੰਨਾ ਉਹਨੇ ਕਮਾਇਆ, ਉਹਦੀ ਮਤਲਬ ਉਹਦੇ ਫਾਦਰ ਸਾਹਿਬ ਸੀਗੇ ਜੋ ਉਹ ਕਹਿ ਸਕਦੇ ਆ ਕਿ ਉਹ ਠੇਕੇ ਦੇ ਮੂਹਰੇ ਲਾਉਂਦੇ ਸੀਗੇ ਆਂਡਿਆਂ ਦੀ ਉਹ ਹਨਾ, ਲਾਈਕ ਰੇਹੜੀ।
ਹੂੰ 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 ਰੇੜੀ।
ਉਸ ਤੋਂ ਬਾਅਦ ਦੇ ਵਿੱਚ ਉਹ ਤਿੰਨ ਭਰਾ ਸੀ, ਉਹਨਾਂ ਨੇ ਫਿਰ ਸੋਚਿਆ ਵੀ ਠੇਕੇ ਲੈਣੇ ਆ, ਫਿਰ ਪੂਰਾ ਕਾਰੋਬਾਰ ਉਹਨਾਂ ਦਾ ਸੈੱਟ ਹੋ ਗਿਆ।
ਤੁਸੀਂ ਉਹਦਾ ਹੀ ਬੇੜਾ ਬਾਤਾ।
ਚਲੋ ਖੈਰ, ਉਹ ਤਾਂ ਪਹਿਲਾਂ ਹੀ ਮਰ ਗਿਆ ਸੀਗਾ।
ਪਹਿਲਾਂ ਹੀ ਮਰ ਗਿਆ ਸੀ ਕਹਿੰਦਾ। ਨਹੀਂ, ਇੱਕ ਤੁਸੀਂ ਜਿੱਥੇ ਇਹ ਸ਼ਰਾਬ ਦੀ ਗੱਲ ਕੀਤੀ ਉੱਥੇ ਨੋਟਾਂ ਦੀ ਧੂਣੀ ਸੇਕਣੀ, ਯਾਰ ਪੈਸਿਆਂ ਨੂੰ ਕਿਉਂ ਮਚਾਉਣੇ, ਪੈਸੇ ਦੀ ਤਾਂ ਕਦਰ ਕਰਨੀ ਚਾਹੀਦੀ ਹੈ।
ਹਾਂ ਨਹੀਂ, ਮੇਰੀ ਇੱਕ ਗੱਲ ਦਾ ਜਵਾਬ ਦਿਓ ਤੁਸੀਂ। ਮੈਂ ਉਹੀ ਕਿਹਾ ਕਿ ਵੰਗ ਪਾਬਲੋ ਦੇ ਨੋਟਾਂ ਦੀਆਂ ਧੂਣੀ ਸੇਕਣੀ, ਤੇ ਧੂਣੀ ਤਾਂ ਸਕਾਈ ਜਾਂਦੇ ਤੁਸੀਂ ਬਾਹਰ ਜਾ ਜਾ ਕੇ 20-20 ਲੱਖ, 25-25 ਲੱਖ, 30-30 ਲੱਖ, 45-45 ਲੱਖ ਲਾ ਕੇ ਧੂਣੀ ਉਹ ਸੇਕਦੇ ਜਾ ਕੇ ਉਧਰ।
ਹੂੰ
ਕੀ ਕਰਦੇ ਤੁਸੀਂ? ਇਧਰੋਂ ਲਾ ਕੇ ਜਾਂਦੇ, ਉਧਰ ਜਾ ਕੇ ਬਾਥਰੂਮਾਂ 'ਚ ਰਹਿੰਦੇ।
ਤੇ ਤੁਸੀਂ ਵੀ ਬੈਠੇ ਹੋ ਉੱਥੇ।
ਮੈਂ ਤਾਂ ਇੱਕ ਨੰਬਰ 'ਚ ਬੈਠਾ ਬ్రో, ਦੋ ਨੰਬਰ ਮੈਂ ਕਹਿੰਦਾ 1% ਵੀ ਨਹੀਂ।
ਅੱਛਾ, ਇੱਕ ਨੰਬਰ ਵਾਲਿਆਂ ਨੂੰ ਜਾਣੀ ਟਰੰਪ ਨੇ ਕੁਝ ਨਹੀਂ ਕਿਹਾ। ਹੂੰ
ਟਰੰਪ ਫੜ ਕੇ ਉਹਨੂੰ ਗੱਡੀ 'ਚ ਬਹਾ ਲੈਂਦਾ ਆਪਦੀ 'ਚ ਵੀ ਬੈਠ ਤੂੰ ਇੱਕ ਨੰਬਰ 'ਚ, ਸਾਡੇ ਲੀਗਲ ਆ, ਤੇ ਜੋ ਅਨਲੀਗਲ ਆ ਉਹਨਾਂ ਨੂੰ ਤਾਂ ਫਿਰ ਦੂਜੇ ਟਰੱਕ 'ਚ ਹੀ ਵਾੜਦੇ ਆ ਬਾਈ ਉਹ।
ਹੂੰ ਜਿਹੜੇ ਦੋ ਨੰਬਰੀ ਗਏ ਆ।
ਹਾਂ, ਕਿਉਂਕਿ
ਵੈਸੇ ਧੂਣੀ ਸੇਕੀ ਦਾ ਧੂਣੀ ਆ। ਇੱਥੇ ਆ ਕੇ ਇੱਕ ਤਾਂ ਉਹ ਉਧਰੋਂ ਦੁਖੀ ਆਏ ਸੀ, ਇੱਧਰ 45 45 ਲੱਖ, 50 50 ਲੱਖ ਕਿੰਨੇ ਘਰ ਗਹਿਣੇ ਕਰ, ਜ਼ਮੀਨ ਵੇਚ, ਰਹਿੰਦੇ ਖੁੰਦੇ ਸਾਡੇ ਚੈਨਲ ਵਾਲਿਆਂ ਨੇ ਆਏ ਮੂੰਹ ਤੇ ਦਿਖਾ, ਕੁੜੀ ਮੁੜਿਆ, ਮੁੰਡਾ ਮੁੜਿਆ। ਕੱਲ ਨੂੰ ਯਾਰ ਉਹਨਾਂ ਦੇ ਵਿਆਹ ਵੀ ਕਰਨੇ ਸੀ, ਉਹਨਾਂ ਨੇ ਰਿਸ਼ਤੇ ਨਾਤਿਆਂ ਨੂੰ ਵੀ ਜੁੜਨਾ ਸੀ।
ਬਿਲਕੁਲ ਇਹ ਪਿਛਲੀ ਇੰਟਰਵਿਊ ਚ ਮਲੂਕਾ ਸਾਹਿਬ ਤੁਸੀਂ ਸਾਨੂੰ ਧੱਕੇ ਨਾਲ ਘੇਰਿਆ ਸੀ, ਉਦੋਂ ਮੈਂ ਬੋਲਿਆ ਸੀ ਇਹ ਚੀਜ਼ ਵੀ ਚਲੋ ਕਿਸੇ ਦੇ ਧੀ ਭੈਣ ਆ ਗਿਆ, ਬੱਚੇ ਵਾਪਸ ਆ ਗਿਆ, ਕੱਲ ਨੂੰ ਉਹਨਾਂ ਨੇ ਗਵਰਨਮੈਂਟ ਜੌਬ ਵੀ ਲੱਗਣਾ ਵਾ, ਕਿਸੇ ਦਾ ਵਿਆਹ ਵੀ ਹੋਣਾ ਵਾ, ਕਿਸੇ ਦੀ ਰਿੰਗ ਸੈਰੇਮਨੀ ਵੀ ਹੋਣੀ, ਕਿਸੇ ਨੇ ਆਪਦੇ ਰਿਸ਼ਤੇਦਾਰੀ 'ਚ ਵੀ ਜਾਣਾ, ਕਿਸੇ ਨੇ ਪਿੰਡ 'ਚ ਵੀ ਮੂੰਹ ਦਿਖਾਉਣਾ, ਕੀ ਬਚੂ ਉਹਨਾਂ ਦਾ ਯਾਰ।
ਹਾਂ ਹਾਂ ਹੂੰ ਹਾਂ। ਚੀਮੇ, ਲੀਡਰਾਂ ਬਾਰੇ ਬਈ ਕੀ ਸੋਚਦੇ ਹੋ ਲੀਡਰਾਂ ਬਾਰੇ?
ਲੀਡਰਾਂ ਬਾਰੇ ਯਾਰ ਲਿਖ ਰਹੇ ਆ ਹਜੇ, ਕਿਉਂਕਿ ਇਹ ਕਿਸੇ ਦੇ ਬਣਦੇ ਨਹੀਂ ਯਾਰ।
ਹੂੰ ਹੂੰ ਹੂੰ।
ਠੀਕ ਹੈ, ਲੀਡਰ ਆ ਹੁਣ ਤੁਸੀਂ ਇਹ ਚੀਜ਼ ਦੇਖ ਲਓ।
ਇੱਕ ਇੱਕ ਤਾਂ ਚੀਮੇ ਬਾਈ 75 ਸਾਲ ਵਾਲੇ ਲੀਡਰ ਸੀ, ਜਿਨ੍ਹਾਂ ਨੇ ਲੁੱਟ ਲਿਆ, ਖਾ ਲਿਆ, ਲੋਕਾਂ ਨੇ ਮਾੜਾ ਵੀ ਕਿਹਾ ਸੀ ਵੀ ਮਾੜੇ ਐਂ ਕੀਤਾ ਉਹਨਾਂ ਨੇ, ਹਨਾ।
ਬਿਲਕੁਲ
ਆ ਨਵੇਂ ਲਿਆਂਦੇ ਸੀ ਵੀ ਬਦਲਾਅ ਆਊ, ਇਨਕਲਾਬ ਆਜੂ, ਇਹ ਮੈਨੂੰ ਲੱਗਦਾ ਜਮਾਂ ਹੀ ਤੂਸ ਨਿਕਲ ਗਈ। ਕੀ ਦੇਖਦੇ ਹੋ ਤੁਸੀਂ ਚੀਮੇ ਬਾਈ?
ਮੈਂ ਇੱਕ ਗੱਲ ਕਹਿਣਾ ਵਾ, ਭਾਵੇਂ ਉਹਨਾਂ ਨੇ 75 ਸਾਲ ਕੁਛ ਕੀਤਾ, ਪਰ ਉਹਨਾਂ ਦੇ ਰਾਜ ਦੇ ਵਿੱਚ ਦਮ ਸੀ,
ਹੂੰ
ਜੋ ਕਹਿੰਦੇ ਸੀ ਤੇ ਕਰਕੇ ਦਿਖਾਉਂਦੇ ਸੀ।
ਹੂੰ
ਉਹ ਜੇ ਕਿਸੇ ਨੂੰ ਕਹਿ ਦਿੰਦੇ ਸੀ ਵੀ ਆਹ ਕੰਮ ਹੋਊਗਾ ਤੇ ਫਿਰ ਭਾਵੇਂ ਕਹਿੰਦੇ ਹੁੰਦੇ ਪੁੱਠੇ ਰਾਹ ਸਿੱਧੇ ਰਾਹ ਜਿਵੇਂ ਹੋ ਜਾਣੇ ਵਧੀਆ ਕੰਮ, ਠੀਕ ਆ।
ਹੂੰ ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਜੋ ਵਾ ਇਹ ਤਾਂ ਨਸ਼ਿਆਂ ਦੇ ਪਿੱਛੇ ਪਈ ਫਿਰਦੇ, ਤੇ ਮੈਨੂੰ ਤਾਂ ਲੱਗਦਾ ਨਹੀਂ ਨਸ਼ੇ ਬੰਦ ਹੋਣਗੇ।
ਬਿਲਕੁਲ ਆ ਚੀਮੇ ਭਾਈ, ਐ ਨਹੀਂ ਲੱਗਦਾ ਵੀ ਜਿਵੇਂ ਉਹ ਰਾਜਾਂ ਦੇ ਸਰਕਾਰਾਂ ਦੇ ਵਿੱਚ ਜਿਵੇਂ ਸਕੀਮਾਂ ਚੱਲਦੀਆਂ ਸੀ ਤੇ ਹੁਣ ਗੋਲੀਆਂ ਹੀ ਚੱਲਦੀਆਂ, ਡਾਂਗਾਂ ਹੀ ਚੱਲਦੀਆਂ?
ਬਿਲਕੁਲ ਮੈਨੂੰ ਤਾਂ ਇਹ ਲੱਗਦਾ ਅੱਜ ਕੱਲ੍ਹ ਨਾਲ ਇੱਕ ਸਿੱਧਾ ਐਨਕਾਊਂਟਰ, ਉਹ ਵੀ ਮੈਨੂੰ ਪਤਾ ਨਹੀਂ ਹੈ, ਮੈਨੂੰ ਨਹੀਂ ਲੱਗਦਾ ਉਹ ਕਹਿ ਸਕਦੇ ਸਕ੍ਰਿਪਟਡ, ਹਾਂ ਸਕ੍ਰਿਪਟਡ ਹੀ ਆ ਉਹ, ਲਾਈਕ ਸਕ੍ਰਿਪਟਡ ਹੀ ਚੱਲ ਰਿਹਾ ਉਹ ਕੰਮ ਵੀ, ਕਿ ਕਿਸੇ ਦੇ ਧੀ ਪੁੱਤ, ਮੈਨੂੰ ਤਾਂ ਲੱਗਦਾ ਵੀ ਉਹ ਅਨੋਖੇ ਧੱਕੇ ਨਾਲ ਆਪਦੀਆਂ ਰੰਜਿਸ਼ਾਂ ਪਰਸਨਲ ਪੁਲਿਸ ਵਾਲੇ ਕੱਢੀ ਜਾਂਦੇ, ਇਹ ਵੀ ਹੋ ਸਕਦਾ।
ਹਾਂ, ਵੀ ਐਡੇ ਨਿਸ਼ਾਨੇ ਪੱਕੇ ਹੋਣਗੇ ਯਾਰ। ਹੂੰ। ਫਿਰ ਲਿਖੋਗੇ ਇਹਦੇ ਤੇ?
ਮੈਨੂੰ ਲੱਗਦਾ ਕਿ ਮੈਨੂੰ ਲੈ ਕੇ ਆਉਣਾ ਪਊਗਾ ਕੁਛ ਨਾ ਕੁਛ ਮੂਹਰੇ।
ਕਿਉਂਕਿ ਚੀਮੇ ਬਾਈ, ਅੱਛਾ ਜਿਵੇਂ ਤੁਹਾਡੀਆਂ ਰੀਲਾਂ ਲੋਕ ਲਾ ਦਿੰਦੇ ਆ, ਪੁਲਿਸ ਵਾਲੀ ਮਗਰ ਲਾਤੀ ਵੀ ਆਹ ਵੀ ਚੀਮੇ ਨੇ ਕਿਹਾ, ਪੌਂਟੀ ਤੇ ਲਾਤੀ ਆਹ ਵੀ ਚੀਮੇ ਨੇ ਕਿਹਾ ਸੀਗਾ, ਬੈਂਕ ਲੁੱਟੀ ਗਈ ਆਹ ਵੀ ਚੀਮੇ ਨੇ ਕਿਹਾ ਸੀਗਾ, ਠੀਕ ਆ। ਉਸ ਤੋਂ ਬਾਅਦ ਜੇ ਪਹਿਲੀ ਗੱਲ ਕਰ ਗਿਆ ਡਿਪੋਰਟ ਹੋ ਕੇ ਆ ਗਏ, ਇਹ ਵੀ ਚੀਮੇ ਬਾਈ ਨੇ ਕਿਹਾ ਸੀ। ਜਦੋਂ ਉਹ ਰੀਲਾਂ ਵੇਖਦੇ ਹੋ ਫਿਰ ਕਿਵੇਂ ਫੀਲ ਜਿਹਾ ਹੁੰਦਾ?
ਇਹ ਤੇ ਏਅਰਪੋਰਟ ਵਾਲਾ ਵੀ ਕਿਹਾ ਸੀਗਾ
ਹਾਂ, ਉਹ ਕਿਵੇਂ ਫੀਲ ਹੁੰਦਾ ਫਿਰ?
ਉਹ ਬਸ ਮਤਲਬ ਮੇਰੀ ਮੈਂਟੈਲਿਟੀ ਲੈਵਲ ਹੀ ਉਦਾਂ ਦਾ ਕਿ ਮੈਂ ਉਹ ਚੀਜ਼ ਪਹਿਲਾਂ ਹੀ ਲਿਖ ਦਿੰਦਾ ਵਾਂ, ਪਰ ਸਮਝਣ ਵਾਲੇ ਪਹਿਲਾਂ ਸਮਝਦੇ ਨਹੀਂ, ਬਟ ਜਦੋਂ ਕਾਰਨਾਮਾ ਹੋ ਜਾਂਦਾ ਉਦੋਂ ਚੱਕ ਚੱਕ ਕੇ ਮੂਹਰੇ ਲਿਆਉਂਦੇ ਵੀ ਹਾਂ ਚੀਮਾ ਬਾਈ ਨੇ ਕਿਹਾ ਸੀ।
ਕਿਉਂਕਿ ਦੋ ਹੀ ਬੰਦੇ ਮਸ਼ਹੂਰ ਹੋਏ ਆ, ਇੱਕ ਤਾਂ ਜਦੋਂ ਕੋਈ ਜਾਣਬੁੱਝ ਕੇ ਕੋਈ ਬਾਹਲੀਆਂ ਹਰਕਤਾਂ ਜਿਹੀਆਂ ਕਰਦਾ, ਕਿਤੇ ਧੌਣ ਟੁੱਟ ਗਈ ਕਿਸੇ ਦਾ, ਬਚ ਗਿਆ ਜਾਂ ਐ ਹੋ ਗਿਆ, ਉਹਦੇ ਤੇ ਨਛੱਤਰ ਗਿੱਲ ਲਿਆਉਂਦੇ ਆ। ਜਿੱਥੇ ਆਹ ਚੱਲ ਪਏ ਸ਼ੋਰ ਸ਼ਰਾਬਾ ਵੀ ਠੋਕਤਾ ਰਗੜਤਾ, ਉੱਥੇ ਚੀਮਾ ਬਾਈ ਚੱਲਦਾ, ਦੋਨੇ ਹੀ ਚੱਲਦੇ ਆ।
ਬਿਲਕੁਲ
ਅੱਛਾ, ਕੋ ਸੋਨਮ ਬਾਜਵਾ ਨੂੰ ਵੀ ਕਿਹਾ ਸੀ ਤੁਸੀਂ, ਕੋ ਸੋਹਣ ਤਾਂ ਬਖਸ਼ੋ ਵਿਚਾਰੀ ਕੁੜੀ ਨੂੰ।
ਉਹ ਬਸ ਯਾਰ ਉਹੀ ਸੀ।
ਕੀ ਕਹੀਏ ਹੁਣ।
ਸੋਨਮ ਬਾਜਵਾ ਦੇ ਮਗਰ ਵੀ ਪਿਆ ਸੀ ਭਾਈ ਚੀਮਾ ਬਾਈ, ਹੈ ਚੀਮੇ?
ਉਹ ਬਈ ਆਈ ਆ ਬਸ ਯਾਰ, ਕੀ ਯਾਰ, ਉਹ ਬਸ ਆਹੀ ਲਿਖਤਾ ਸੀਗਾ, ਉਹ ਵੀ ਬਸ ਸਿਸਟਮ ਉਦਾਂ ਦਾ ਸੀਗਾ।
ਹਾਂ, ਮਾੜੇ ਉਹ ਸੁਣਾ ਦਿਓ ਲਾਈਨ ਚੇਤੇ ਆ ਤਾਂ।
ਬੈਠੇ ਬੈਠੇ ਉਹ ਯਾਰ ਬਸ ਛੱਡੋ ਹੁਣ।
ਤੇ ਸੁਣਾ ਦਿਓ ਥੋੜਾ ਜਿਹਾ, ਬਟਾਲੇ ਵਾਲੀ ਗੱਲ ਤੋਂ ਇਹਨਾਂ ਨੇ ਆਪਦੇ ਸ਼ਹਿਰ ਤੋਂ ਸ਼ੁਰੂ ਕੀਤਾ ਸੀ।
ਕਹਿੰਦਾ ਬੈਠੇ ਆ ਬਟਾਲੇ ਹਾਲੀਵੁੱਡੋਂ ਫੋਨ ਆਏ, ਇੱਥੇ ਐਵੇਂ ਨਹੀਂ, ਨਹੀਂ ਇੱਥੇ ਐਵੇਂ ਨਹੀਂ ਬੱਚੇ ਸੋਨ ਦਾ ਕੱਟ ਲਾ ਕੱਟ ਲਾ।
ਚੀਮਾ ਵੇਖੋ ਵੇਚਦੀ ਐ ਵੀ ਹੋ ਜਾਂਦਾ ਕਈ ਵਾਰੀ। ਚੀਮੇ ਗਾਲ ਵੀ ਕੱਢ ਦਿੰਦਾ ਯਾਰ ਤੂੰ ਯਾਰ, ਹੈ ਚੀਮੇ ਬਾਈ?
ਉਹ ਬਈ ਏਦਾਂ ਯਾਰ ਕੀ ਬਸ ਉਹ ਯਾਰ ਉਹ ਬਸ ਯਾਰ
ਕਿਤੇ ਕਿਤੇ ਹੋ ਜਾਂਦਾ, ਗੁੱਸਾ ਆ ਜਾਂਦਾ। ਕੈਮਰੇਮੈਨ ਵਾਲੇ ਵੀਰੇ ਤੈਨੂੰ ਨਹੀਂ ਕੱਢੀ ਗਾਲ, ਚੱਲਣ ਦੇ ਚੱਲਣ ਦੇ ਕੋਈ ਨਹੀਂ। ਅੱਛਾ ਨਹੀਂ ਉਹ ਲਾਈਨ ਨਹੀਂ ਚੇਤੇ ਸੀ।
ਆਓ ਬਸ ਆਈ ਆ, ਲਿਖਦਾ ਬਹੁਤ ਕੁਝ ਰਹਿੰਦਾ ਨਾ ਮੈਂ।
ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਚੀਮੇ ਦੇ ਲਾਈਨ ਨਹੀਂ ਚੇਤੇ ਆਈ ਤਾਂ ਐਡੀ ਕਿਹੜੀ ਗੱਲ ਹੋ ਗਈ। ਅੱਛਾ ਕੀ ਕਹਿਣਾ ਪੰਜਾਬ ਦੇ ਲੋਕਾਂ ਨੂੰ, ਕੀ ਕਹਿਣਾ ਜਿਹੜੇ ਤੁਹਾਡੀਆਂ ਰੀਲਾਂ ਤੇ ਗੀਤ ਲਾ ਰਹੇ ਆ?
ਬਸ ਆਹੀ ਕਹਿਣਾ ਚਾਹੁੰਦਾ ਕਿ ਭਰਾਵਾ ਇੰਨਾ ਨਾ ਫੇਮਸ ਕਰੋ, ਕੱਲ ਨੂੰ ਮੈਨੂੰ ਵੀ ਅੰਦਰ ਦਿੱਤਾ ਹੋਵੇ ਕਿਤੇ।
ਫਿਰ ਅੰਦਰ ਬਹਿ ਕੇ ਗੀਤ ਕੇ ਜੇਲ੍ਹਾਂ ਤੇ ਲਿਖਣੇ ਆ।
ਬਸ ਆਹੀ ਆ, ਫਿਰ ਅੰਦਰ ਲੈਣ ਫੜਾ ਦਾਂਗੇ।
ਵੈਸੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲਿਖੀਆਂ ਚੀਮੇ ਨੇ ਉਹ ਸੱਚ ਹੁੰਦੀਆਂ ਪਈਆਂ, ਕਿਤੇ ਨਾ ਕਿਤੇ ਇਹ ਨਾ ਮੰਨ ਲੈਣ ਸਾਡੇ ਤੁਸੀਂ, ਕਿਉਂਕਿ ਇਹ ਵੇਖੋ ਇੱਥੇ ਆਏ ਆ, ਰਾਤੇ ਰਾਤ ਜਹਾਜ਼ ਉਤਰਿਆ ਸਿੱਧੇ ਆਪਣੇ ਕੋਲੇ ਇੰਟਰਵਿਊ ਲਾਇਆ ਆਇਆ, ਇੱਕ ਵੱਡੀ ਗੱਲ ਆ, ਸੋਹਣੀ ਗੱਲ ਵੀ ਲੱਗੀ ਆ ਸਾਨੂੰ ਵੀ ਆਪਣੇ ਆਪ ਆਏ ਆ ਯਾਰ ਇਹ। ਪਰ ਇੱਕ ਗੱਲ ਚੀਮੇ ਇਹ ਵੀ ਲੱਗਦਾ ਵੱਡੇ ਬਾਈ ਵੀ ਜੇ ਇੱਥੇ ਤੁਹਾਨੂੰ ਲੋਕ ਮਿਲ ਜਾਣ, ਜਨਤਾ ਮਿਲ ਜਾਣ, ਵਿਰੋਧ ਹੋਊਗਾ ਤੁਹਾਡਾ?
ਲੱਗਦਾ ਕੁਝ ਕੁ ਪ੍ਰੈਜ਼ੈਂਟ ਹੋਰ ਨਾ, ਮੈਨੂੰ ਤਾਂ
ਲੱਗਦਾ ਵੀ ਸੱਚ ਬੋਲਣ ਵਾਲਿਆਂ ਦਾ ਵਿਰੋਧ ਹੋ ਵੀ ਜਾਂਦਾ ਹੈ।
ਉਹ ਵੀ ਜਾਂਦਾ, ਮੈਨੂੰ ਤਾਂ ਐਂ ਵੀ ਲੱਗਦਾ ਕਦੇ ਕੋਈ ਧੂਫ ਲੈ ਕੇ ਮੂਹਰੇ ਨਾ ਖੜ ਜੇ ਬਾਬਾ ਜੀ ਆ, ਸਾਨੂੰ ਬਾਹਰ ਬੂਰ ਦਾ ਕਹਿ ਦੋ ਕਹਿਣਾ।
ਹਾਂ, ਕੀ ਹੈ ਜੋਤਸ਼ੀ ਨਾ ਮੰਨ ਲੈਣ ਤੁਹਾਨੂੰ?
ਆਹੋ ਮੈਂ ਤਾਂ ਕਹਿੰਦਾ ਮੈਨੂੰ ਤਾਂ ਐਂ ਲੱਗਦਾ ਚਾਰ ਕੁ ਚਮਟੇ ਜਿਹੇ ਲੈ ਕੇ ਆਪਾਂ ਵੀ ਬਹਿੰਦੇ ਆ।
ਆਪਾਂ ਵੀ ਚਾਰ ਕੁ ਚਮਟੇ ਲੈ ਕੇ ਬਹਿੰਦੇ ਆ। ਠੀਕ ਆ ਚੀਮੇ ਭਾਈ, ਜਿਵੇਂ ਤੁਸੀਂ ਬੈਂਕ ਤੇ ਲਿਖਿਆ ਉਹ ਲੁੱਟੀ ਗਈ ਹਨਾ, ਉਸ ਤੋਂ ਬਾਅਦ ਪੁਲਿਸ ਤੇ ਲਿਖਿਆ ਉਹ ਵੀ ਵਿਚਾਰੀ ਫਸ ਗਈ, ਜਿਹਦੇ ਜਿਹਦੇ ਤੇ ਲਿਖਿਆ ਉਹ ਸਾਰੇ ਫਸਾਤੇ।
ਜੀ
ਆਹ ਜਿਹੜਾ ਸੱਤਵਾਂ ਦਰਿਆ ਟੈਂਪੂਆਂ ਦਾ ਲੌਂਡਿਆਂ ਤੇ ਇਹਨਾਂ ਦਾ ਨਹੀਂ ਕੁਝ ਲਿਖਿਆ ਯਾਰ?
ਬਿਲਕੁਲ ਹਾਂ, ਇਹਦੇ ਤੇ ਵੀ ਚਾਰ ਕੁ ਲਾਈਨਾਂ ਲਿਖੀਆਂ ਹੋਈਆਂ ਵਾ।
ਸੁਣਾਓ ਯਾਰ ਦਰਸ਼ਕਾਂ ਨੂੰ ਲਿਖਿਆ ਤਾਂ।
ਜ਼ਰੂਰ ਮੈਨੂੰ ਮਾੜਾ ਠੀਕ ਹੈ ਜੀ, ਇੱਕ ਮਿੰਟ ਰੁਕਿਓ।
ਹਾਂ ਸੁਣਾਓ ਜੀ,
ਜਿੱਦਾਂ ਇਹ ਮੈਂ ਇਹਦੇ ਵਾਸਤੇ ਇਹਨਾਂ ਕੇ ਚਾਰ ਕੁ ਲਾਈਨਾਂ ਲਿਖੀਆਂ ਸੀਗੀਆਂ, ਚਲੋ ਜ਼ਿਆਦਾ ਆਪਾਂ ਸੁਣਾ ਵੀ ਨਹੀਂ ਸਕਦੇਗੇ, ਤੇ ਜਿੰਨਾ ਕੁ ਹੈਗਾ ਵਾ ਇਹਦੇ ਸੀਗਾ ਜੀ।
ਸੁਣਾਓ ਜੀ। ਹਾਂ ਜਿੰਨਾ ਕੁ ਉਹਨਾਂ ਕਾ ਸੁਣਾਓ।
ਇੰਸਟਾ ਤੇ ਲੌਂਡੇ ਜੋ ਨਚਾਰ ਬਣਦੇ, ਚੈਨਲਾਂ ਤੇ ਬੈਠ ਕੇ ਸਟਾਰ ਬਣਦੇ, ਮੀਡੀਆ ਵੀ ਮੈਕ ਮੂੰਹ ਚ ਤੁੰਨੀ ਜਾਂਦਾ ਏ, ਲੌਂਡਿਆਂ ਨੂੰ ਚੱਕ ਮੂਹਰੇ ਕਰੀ ਜਾਂਦਾ ਏ। ਚੀਮਾ ਜਦੋਂ ਲਿਖੇ ਲਿਖੇ ਬੰਬ ਬਲਿਆ, ਟੈਂਪੂ ਓ ਟੈਂਪੂ ਓ ਟੈਂਪੂ, ਲੌਂਡਾ ਜਿੱਥੇ ਮਿਲੇ ਦਿਓ ਟੰਗ ਬਲਿਆ, ਲੌਂਡਾ ਜਿੱਥੇ ਮਿਲੇ ਦਿਓ ਚੰਬ ਬਲਿਆ।
ਆਹਾ ਹਾ ਹਾ, ਉਹ ਲੈ ਬਚ ਜਾਓ ਮਿੱਤਰੋ, ਹੁਣ ਤੁਹਾਡੇ ਤੇ ਕਾਠੀ ਪੈਣੀ ਆ।
ਚੀਮਾ ਕਹਿੰਦਾ ਬਾਬੇ ਦੇ ਲੀਡਰ ਤਾਂ ਹਜੇ ਮੈਂ ਪਿੱਛੇ ਲਿਆ ਰਿਹਾ ਲਿਖ ਕੇ, ਰਗੜੂ ਉਹਨਾਂ ਨੂੰ ਵੀ, ਪਰ ਉਦੋਂ ਪਹਿਲਾਂ ਜਿਹੜੇ ਆ ਕਹਿੰਦਾ ਤਿੰਨ ਟੈਰੇ ਛੱਕੇ ਲਾਉਂਦੇ ਤੁਰੇ ਫਿਰਦੇ ਆ, ਇਹਨਾਂ ਨੂੰ ਰਗੜੂ। ਅੱਛਾ, ਇਹਨਾਂ ਤੇ ਇਹ ਗੀਤ ਬਾਈ ਪੂਰਾ ਆ ਜਾਣਾ ਇਹ ਕਦੋਂ ਤੱਕ ਰਿਲੀਜ਼ ਕਰ ਰਹੇ ਹੋ?
ਹਾਂ, ਇਹ ਲਿਖਿਆ ਪਿਆ ਵਾ। ਹਾਂ ਪੂਰਾ ਬਸ ਕਰ ਦਾਂਗੇ ਥੋੜੇ ਟਾਈਮ ਤੱਕ, ਨਹੀਂ ਤਾਂ ਇਹ ਟਿਕ ਜਾਣ।
ਆਏ ਹਾਏ, ਕਹਿੰਦਾ ਜਾਂ ਤਾਂ ਟਿਕ ਜਾਣ, ਆਪਦੀਆਂ ਹਰਕਤਾਂ ਤੋਂ ਬਾਜ਼ ਜਾਣ।
ਬਿਲਕੁਲ ਬਿਲਕੁਲ ਬਿਲਕੁਲ
ਗੰਦ ਵੀ ਬਹੁਤ ਪਾਇਆ ਬਾਈ, ਵਧਾਈ ਦਿੱਤੀ ਹੋਊ ਹਨਾ ਮਾਪਿਆਂ ਨੇ, ਮੁੰਡੇ ਜੰਮੇ ਮੁੰਡੇ ਜੰਮੇ, ਇਹ ਪਤੰਦਰ ਦੇ ਕੁਝ ਹੋਰ ਹੀ ਬਣ ਗਏ।
ਬਾਈ ਮੈਂ ਤਾਂ ਉਹੀ ਗੱਲ ਕਹਿਣਾ ਵਾ ਵੀ ਇਹਦਾ ਚਾਚਾ, ਇਹਦਾ ਤਾਇਆ, ਇਹਦੀ ਦਾਦੀ, ਉਹ ਸਾਰੇ ਪਤਾ ਨਹੀਂ 10 ਕਿਲੋ ਕੇ 5 ਕਿਲੋ ਦੇਸੀ ਘਿਓ ਚ ਪੰਜੀਰੀ ਰਲਾ ਕੇ ਗਏ ਹੋਣੇ ਵੀ ਸਾਡੇ ਮੁੰਡਾ ਜੰਮਿਆ, ਨਿੰਮ ਬੰਨੀ ਹੋਊਗੀ, 12 ਚ ਛਣਕਣੇ ਲਮਕਾਏ ਹੋਣੇ ਆ, ਉਹ ਜਿਹੜੇ ਆਪਣੇ ਸਿਹਰੇ ਜੇ ਬੰਨ੍ਹਦੇ ਆ ਛੌਂਛਣੇ, ਉਹ
ਹਾਂ ਹਾਂ, ਮੁੰਡਾ ਨਿੰਮ ਮੰਨੀ ਹੋਊ। ਹਾਂ ਹਾਂ, ਪਰ ਜਾਮਲੇ ਛੁਣਛਣੇ ਛਣਕਣੇ ਲਟਕਾਏ ਐਵੇਂ ਰਹਿ ਗਏ 12 ਚ ਜਾਮਲੇ ਛੁਣਛਣੇ।
ਛੌਂਛਣੇ, ਉਹ ਛੌਂਛਣੇ ਜੰਮੇ ਗਏ। ਹੁਣ ਜਦੋਂ ਮੈਂ ਉਹੀ ਗੱਲ ਕਹਿਣ ਲੱਗਾ ਸੀਗਾ ਵੀ ਉਹ ਛੌਂਛਣੇ ਜੰਮ ਲੈ, ਜਿਹੜਾ ਮਰ ਜਾਂਦਾ ਫੜ ਕੇ ਵਜਾ ਦਿੰਦਾ।
ਚੀਮਾ ਜਦੋਂ ਕਰਦਾ ਸਿਰਾ ਹੀ ਕਰਦਾ। ਗੱਲ ਤੇ ਤੇਰੀ ਸਹੀ ਆ ਵੀ ਭਾਈ ਆ ਲੌਂਡੇ ਜਿਹੜੇ ਫਿਰਦੇ ਆ, ਵਾਕਈ ਇਹ ਛੁਣਛਣੇ ਬਣ ਗਏ ਹਨਾ।
ਉਹ ਬਈ ਉਹੀ ਗੱਲ ਆ।
ਬਿਲਕੁਲ। ਸੋ ਦੋਸਤੋ, ਕਿਵੇਂ ਲੱਗਿਆ ਚੀਮੇ ਬਾਈ ਨਾਲ ਆਪਣਾ ਪਹਿਲਾ ਪੋਡਕਾਸਟ ਸੀਗਾ ਜਿਹੜਾ ਤੁਹਾਡੇ ਰੂਬਰੂ ਲਿਆਂਦਾ ਬਾਈ ਚੀਮੇ ਨੂੰ ਆਪਾਂ, ਜੋ ਜੋ ਲਿਖਿਆ ਸੱਚ ਹੋ ਗਿਆ, ਭਵਿੱਖਬਾਣੀਆਂ ਕਰਤੀਆਂ। ਬਾਈ ਚੀਮੇ ਧੰਨਵਾਦ ਆ, ਤੁਸੀਂ ਮਲੂਕਾ ਟੀਵੀ ਦੇ ਦਫ਼ਤਰ ਆਏ ਯਾਰ।
ਤੁਹਾਡਾ ਵੀ ਮਲੂਕਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਏਅਰਪੋਰਟ ਤੋਂ ਸਿੱਧਾ ਹੀ ਇੱਥੇ ਚੱਕ ਲਿਆਏ।
ਹਾਂ, ਮਿਲਦੇ ਰਵਾਂਗੇ ਬਾਈ ਚੀਮੇ।
ਬਹੁਤ ਬਹੁਤ thank you,
ਸੋ ਦਰਸ਼ਕੋ, ਕਿਵੇਂ ਲੱਗਿਆ ਇਹ ਇੰਟਰਵਿਊ ਪੋਡਕਾਸਟ ਜਰੂਰ ਦੱਸਿਓ। ਭਲਾ ਇੱਕ ਮੈਸੇਜ ਹੀ ਸੀ ਪਰ ਪੜਾਕੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।